ਗੱਲ ਸੁਣੋ, ਤੁਹਾਡਾ ਮਾਲਪੁਰ ਮਾਲਪੁਰ ਪਿੰਡ ਆ?
ਹਾਂਜੀ।
ਤੁਹਾਨੂੰ ਕਿੰਨੇ ਸਾਲ ਇੱਥੇ ਆਏ ਨੂੰ ਹੋ ਗਏ?
ਕਾਫੀ ਚਿਰ ਹੋ ਗਿਆ, ਪੰਜ ਚਾਰ ਸਾਲ।
ਹੈਂ? ਪੰਜ ਸਾਲ ਹੋ ਗਏ?
ਹਾਂਜੀ।
ਅੱਛਾ ਅੱਛਾ, ਤੁਹਾਡੇ ਬਾਲ ਬੱਚੇ ਕਿੱਥੇ, ਇੱਥੇ ਹੀ ਆ ਕਿ ਇੰਡੀਆ ਆ?
ਇਹ ਨਹੀਂ,
ਬਾਲ ਬੱਚੇ ਹੈ ਨਹੀਂ? ਤੁਸੀਂ ਪਹਿਲਾਂ ਕੀ ਕੰਮ ਕਰਦੇ ਸੀ?
ਪਹਿਲਾਂ ਲੇਬਰ ਹੀ ਕਰਦੇ।
ਲੇਬਰ ਕਰਦੇ ਸੀਗੇ? ਅੱਛਾ ਜੀ। ਤੇ ਤੁਹਾਡੇ ਪਿੰਡ ਹੋਰ ਕੌਣ ਆ?
ਗੁਰੂ ਹੈਗੇ ਕਾਫੀ ਜਣੇ।
ਘਰ ਦੇ ਹੈਗੇ ਸਾਰੇ ਹੀ ਭੈਣ ਭਰਾ? ਕੋਈ ਭਰਾ ਦਾ ਭਰਾ ਦਾ ਕੀ ਨਾਂ ਆ?
ਹਾਂਜੀ। ਭਰਾ ਹੈ ਨਹੀਂ ਆਪਣੇ।
ਭਰਾ ਦੀ ਤੁਹਾਡੇ ਡੈਡੀ ਦਾ ਕੀ ਨਾਂ ਆ?
ਗੁਰਮੁਖ।
ਗੁਰਮੁਖ ਸਿੰਘ। ਮਾਂ ਦਾ ਕੀ ਨਾਂ ਆ ਜੀ?
ਇੰਦਰ ਜੀ।
ਇੰਦਰਜੀਤ ਕੌਰ। ਠੀਕ ਆ। ਤੁਸੀਂ ਇੱਥੇ ਕਿੱਦਾਂ ਆਏ ਸੀ?
ਇਹ ਤੂੰ ਤਾਂ ਆਏ ਘੁੰਮਣੇ।
ਹੈਂ?
ਘੁੰਮਣੇ ਆਏ।
ਅੱਛਾ, ਘੁੰਮਣ ਆਏ ਸੀਗੇ। ਅੱਜ ਕੱਲ੍ਹ ਤੁਸੀਂ ਕੀ ਕੰਮ ਕਰਦੇ ਆ?
ਵਿਹਲਾ ਮੈਂ ਤਾਂ।
ਅ, ਤੁਸੀਂ ਵਿਹਲੇ ਹੋ। ਠੀਕ ਆ ਜੀ। ਇਹ ਤੁਹਾਡਾ ਪੂਰਾ ਨਾਂ ਕੀ ਹੈ? ਤੁਹਾਡੇ ਡੈਡੀ ਦਾ ਨਾਮ ਗੁਰਮੁਖ ਸਿੰਘ ਆ, ਤੁਹਾਡਾ ਨਾਂ ਕੀ ਆ?
ਹਰਜਾਪ।
Harjap ਸਿੰਘ। ਤੁਹਾਡਾ ਗੋਤ ਕੀ ਆ?
ਅਟਵਾਲ।
ਅਟਵਾਲ। ਉਹ ਅੱਛਾ, ਅਟਵਾਲ ਹੋ ਤੁਸੀਂ। ਠੀਕ ਆ ਜੀ। ਤੁਹਾਡੀ ਭੈਣਾਂ ਕਿੰਨੀਆਂ ਵਾ ਜੀ?
ਦੋ ਤਿੰਨ।
ਦੋ ਭੈਣਾਂ ਆ। ਉਹਨਾਂ ਦਾ ਕੀ ਨਾਂ ਆ? ਤੁਹਾਡੀ ਭੈਣਾਂ ਦਾ ਕੀ ਨਾਂ ਆ?
ਭੈਣਾਂ ਦਾ ਚੇਤਾ ਨਹੀਂ ਯਾਰ।
ਅੱਛਾ, ਫੋਨ ਨੰਬਰ ਚੇਤਾ ਕੋਈ?
ਨਹੀਂ।
ਹਾਂ, ਤੁਹਾਡੇ ਕੋਲ ਆਪਣਾ ਪਾਸਪੋਰਟ ਕੋਈ I D ਹੈਗੀ ਆ?
ਨਹੀਂ ਹੈ ਨਹੀਂ।
ਅੱਛਾ, ਤੇ ਮਾਲਪੁਰ ਤੋਂ ਕਿੱਥੇ ਕੁ ਰਹਿੰਦੇ ਸੀ?
ਤੂੰ ਲੈ ਕੇ ਪਿੰਡੇ ਸੀਗਾ।
ਕਿਹੜਾ ਪਿੰਡ ਆ ਭਾਜੀ?
ਵਿੱਚੇ ਪੈਂਦਾ।
ਕਿਹੜਾ ਵਿੱਚ ਕਿਹੜਾ ਆ?
ਮਹਿਲਪੁਰ ਚ ਪੈਂਦਾ।
ਆ ਕੋਈ ਨਾਂ ਤਾਂ ਹੋਣਾ ਹੀ ਆ।
ਮਹਿਲਪੁਰ ਹੀ ਕਹਿੰਦੇ ਨੇ।
ਅਰੇ ਮਾਲਪੁਰ ਦਾ ਵੀ ਘਰ ਦਾ ਕਿਹੜੇ ਪਾਸੇ ਸੀਗਾ, ਦੱਸੋ ਮੈਨੂੰ।
ਚੜ੍ਹਦੇ ਪਾਸੇ।
ਚੜ੍ਹਦੇ ਪਾਸੇ ਕਿਹੜਾ, ਕੀ ਨਾਂ?
ਉੱਤੇ ਕੋ ਬੰਦੇ ਦੇ ਨਾਂ ਤੇ।
ਹੈਂ?
ਬੰਦੇ ਦੇ ਨਾਂ ਤੇ।
ਬੰਦੇ ਦੇ ਨਾਂ ਤੇ ਆ?
ਹਾਂਜੀ।
ਹੋਰ ਕੋਈ ਦੱਸੋ, ਤੁਹਾਨੂੰ ਕੋਈ ਸੇਵਾ ਕੀ ਕਰੀਏ?
ਬਸ ਕੁਝ ਨਹੀਂ।
ਤੁਹਾਡੀ ਕੀ ਮਦਦ ਕਰ ਸਕਦੇ ਆ?
ਬਸ ਕੁਝ ਨਹੀਂ।
ਅੱਛਾ ਜੀ। ਤੁਸੀਂ ਕਿੱਦਾਂ ਕਿਤੇ ਪਿੰਡ ਜਾਣਾ ਚਾਹੁੰਦੇ ਆ?
ਨਹੀਂ ਬੈਠੀ।
ਪਿੰਡ ਨਹੀਂ ਜਾਣਾ ਚਾਹੁੰਦੇ?
ਨਹੀਂ ਅਜੇ।
ਅੱਛਾ, ਇੱਥੇ ਰਹਿਣਾ ਆ। ਠੀਕ ਆ। ਤੇ ਫਿਰ ਕੰਮ ਕੁਮ ਕਰ ਲਿਆ ਕਰੋ ਕੋਈ।
ਕੋਈ ਨਹੀਂ।
ਅੱਛਾ, ਕਦੋਂ ਕੈਨੇਡਾ ਤੋਂ ਕਦੋਂ ਆਏ ਸੀਗੇ?
ਪੰਜ ਚਾਰ ਸਾਲ ਹੋ ਗਏ।
ਕਿੰਨੇ ਸਾਲ ਹੋ ਗਏ?
ਪੰਜ ਚਾਰ।
ਅੱਛਾ, ਪੰਜ ਸਾਲ ਹੋ ਗਏ ਤੁਹਾਨੂੰ ਕੈਨੇਡਾ ਆਇਆ ਨੂੰ।
ਹਾਂਜੀ।
ਠੀਕ ਆ। ਫਿਰ ਕੰਮ ਕੀ ਕੀਤਾ ਇੱਥੇ ਆ ਕੇ?
ਲੇਬਰ ਹੀ ਕਰਦਾ।
ਲੇਬਰੀ ਕੀਤੀ ਹੈ। ਅੱਛਾ, ਠੀਕ ਆ ਜੀ, ਠੀਕ ਆ। Punjabi Studio ਦੇਖ ਰਹੇ ਦਰਸ਼ਕਾਂ ਦਾ ਬਹੁਤ ਸਵਾਗਤ ਹੈ। ਅੱਜ ਤੁਹਾਨੂੰ ਅਸੀਂ ਇੱਕ ਨੌਜਵਾਨ ਬਾਰੇ ਜਾਣਕਾਰੀ ਦੇਣ ਲੱਗੇ ਹਾਂ। ਇਹ ਨੌਜਵਾਨ ਤੁਹਾਨੂੰ ਮਾਲਟਨ ਗੁਰਦੁਆਰੇ ਦੇ ਲਾਗੇ ਘੁੰਮਦਾ ਨਜ਼ਰ ਆਣਾ। ਇਹ ਨੌਜਵਾਨ ਨੂੰ ਅਸੀਂ ਪੁੱਛਿਆ ਕਿ ਇਸਨੇ ਆਪਣਾ ਨਾਮ ਦੱਸਿਆ ਸਰ ਆਪਣਾ Harjap singh atwal, ਜੋ ਕਿ ਦੱਸਦਾ ਹੈ ਕਿ ਮੈਂ ਮਾਲਪੁਰ ਕਸਬੇ ਦਾ ਰਹਿਣ ਵਾਲਾ ਹਾਂ, ਜ਼ਿਲ੍ਹਾ ਹੁਸ਼ਿਆਰਪੁਰ ਦਾ। ਇਸਨੇ ਆਪਣੇ ਬਾਪ ਦਾ ਨਾਮ ਗੁਰਮੁਖ ਸਿੰਘ ਤੇ ਮਾਂ ਦਾ ਨਾਮ ਇੰਦਰਜੀਤ ਕੌਰ ਦੱਸਿਆ ਹੈ। ਇਹ ਕੁਝ ਮਾਨਸਿਕ ਪਰੇਸ਼ਾਨ ਲੱਗਦਾ ਹੈ ਤੇ ਇਹ ਹਮੇਸ਼ਾ ਹੀ ਇੱਥੇ ਘੁੰਮਦਾ ਫਿਰਦਾ ਰਹਿੰਦਾ ਆ। ਜੇ ਕੋਈ ਵੀ ਸਰੋਤਾ ਇਸ ਬੰਦੇ ਦੇ ਬਾਰੇ ਬਾਰੇ ਕੁਝ ਜਾਣਦਾ, ਕੁਝ ਇਹਨੂੰ ਕਿਸੇ ਦੀ ਜਾਣਕਾਰੀ ਹੋਵੇ, ਸਾਡੇ ਸਟੂਡੀਓ ਨਾਲ ਸੰਪਰਕ ਕਰੋ ਤਾਂ ਕਿ ਇਹਦਾ ਇਹਨੂੰ ਇਹਦੇ ਘਰਦਿਆਂ ਤੱਕ ਪਹੁੰਚਾਇਆ ਜਾ ਸਕੇ ਜਾਂ ਇਹਦੇ ਫੈਮਿਲੀ ਜਾਂ ਕਿਸੇ ਪਰਿਵਾਰ ਨੂੰ ਮਿਲਾਇਆ ਜਾ ਸਕੇ। ਧੰਨਵਾਦ।
ਟਾਈਮ ਪਿਆ। ਗੁਰੂ ਦਾ ਵਿਆਹ ਪਿਆ। ਇਹ ਬੇਨ ਬਰੀ ਗੁਰੂ ਦਾ ਬਣਾ। ਉਹ ਦਾ ਬਣਾ। ਜੋ ਬਾਣੀ ਦੀ ਤੇ ਤੇ ਗੁਰੂ ਟੈਂਪਲ ਦਾ ਬਣਾ।